ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅੱਜ ਮਨੀਸ਼ ਸਿਸੋਦੀਆ ਜੀ ਨੂੰ ਜ਼ਮਾਨਤ ਜਿਹੜੀ ਆ ਉਹ ਅਲਾਉ ਕੀਤੀ ਆ। ਸੋ ਆਨਰੇਬਲ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਸਮਝਦਾ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਲਗਾਤਾਰ ਆਪੋਜੀਸ਼ਨ ਦੇ ਨੇਤਾਵਾਂ ਨੂੰ ਨਿਸ਼ਾਨਾ ਬਣਾ ਰਹੀ ਆ, ਲਗਾਤਾਰ ਝੂਠੇ ਫਰਜ਼ੀ ਕੇਸ ਬਣਾਏ ਜਾ ਰਹੇ ਨੇ, ਜਿੰਨੇ ਵਿਪਕਸ਼ ਦੇ ਨੇਤਾ ਨੇ ਇਕੱਲੇ ਇਕੱਲੇ ਨੂੰ ਫੜ ਕੇ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਤਾਂ ਇੱਥੋਂ ਪਤਾ
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ Punjab ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਦਾ ਮਕਸਦ Punjab ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
Punjab ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਲੋਕਤੰਤਰ ਦੇ ਅੰਦਰ ਆਪਦਾ ਵਿਰੋਧ ਨਹੀਂ ਸਹਿਣ ਕਰ ਸਕਦੀ। ਔਰ ਲੋਕਤੰਤਰ ਦੇ ਅੰਦਰ ਕਿਉਂਕਿ ਤੁਹਾਡਾ ਵਿਰੋਧ ਵੀ ਹੋਣਾ ਹੁੰਦਾ ਗਾ, ਜਿਹੜੀਆਂ ਲੋਕ ਵਿਰੋਧੀ ਨੀਤੀਆਂ ਨੇ ਲੋਕ ਉਹਨਾਂ ਦਾ ਪਰਦਾਫਾਸ਼ ਕਰਦੇ ਨੇ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਡਿਕਟੇਟਰਸ਼ਿਪ ਵੱਲ ਵਧ ਰਹੀ ਆ, ਉਹ ਤਾਨਾਸ਼ਾਹੀ ਵੱਲ ਵਧ ਰਹੀ ਆ। ਪਰ ਲੇਕਿਨ ਦੇਸ਼ ਨੇ ਹਮੇਸ਼ਾ ਤਾਨਾਸ਼ਾਹ ਨੂੰ ਰਿਜੈਕਟ ਕੀਤਾ ਗਾ, ਦੇਸ਼ ਨੇ ਹਮੇਸ਼ਾ ਡਿਕਟੇਟਰਸ਼ਿਪ ਨੂੰ ਰਿਜੈਕਟ ਕੀਤਾ ਗਾ।
ਕਿਵੇਂ ਦੇਖਦੇ ਹੋ ਹੁਣ ਇਸ ਨੂੰ ਆਧਾਰ ਬਣਾਓਗੇ, ਚਾਹੇ ਸਤਿੰਦਰ ਜੈਨ ਹੋਣ ਚਾਹੇ ਕੇਜਰੀਵਾਲ ਸਾਹਿਬ ਹੋਣ, ਉਹਨਾਂ ਨੂੰ ਵੀ ਜ਼ਮਾਨਤ
ਦੇਖੋ, ਮੈਂ ਸਮਝਦਾ ਜਿੰਨੇ ਜਿੰਨੇ ਨੇਤਾ ਸਾਡੇ ਜੇਲ੍ਹਾਂ 'ਚ ਬੰਦ ਨੇ ਉਹ ਬੜੀ ਜਲਦੀ ਬਾਹਰ ਆਉਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਸਟੋਰੀ ਜਿਹੜੀ ਹੈ, ਇੱਕ ਮਨਘੜਤ ਸਟੋਰੀ ਜਿਹੜੀ ਬਣਾਈ ਸੀ, ਇੱਕ ਝੂਠਾ ਸ਼ਰਾਬ ਦੇ ਘਪਲੇ ਦਾ ਕੇਸ ਬਣਾਇਆ ਸੀ, ਉਹਦੇ ਅੰਦਰ ਅੱਜ ਜ਼ਮਾਨਤ ਮਿਲੀ ਹੈ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸਾਜ਼ਿਸ਼ ਰਚਣ ਦੀ ਮਾਹਰ ਪਾਰਟੀ ਵਜੋਂ ਜਾਣੀ ਜਾਂਦੀ ਹੈ।
ਚੀਮਾ ਸਾਹਿਬ, ਇੱਕ ਕਲੈਕਟਰ ਰੇਟ ਜਿਹੜੇ ਹੈਗੇ ਨੇ ਉਹ
ਬਿਲਕੁਲ ਆਉਣ ਵਾਲੇ ਸਮੇਂ ਦੇ ਅੰਦਰ ਚਾਹੇ ਹਰਿਆਣਾ ਗਾ ਚਾਹੇ ਹੋਰ ਸਟੇਟ ਨੇ, ਸਾਰਿਆਂ ਦੇ ਅੰਦਰ ਆਮ ਆਦਮੀ ਪਾਰਟੀ ਡਟ ਕੇ ਇਲੈਕਸ਼ਨ ਲੜੂਗੀ ਔਰ ਬਿਲਕੁਲ ਪੂਰੇ ਪੂਰੇ ਮਤਲਬ ਮੈਂ ਸਮਝਦਾ ਜੋਸ਼ ਲਾ ਕੇ ਅਸੀਂ ਇਹ ਇਲੈਕਸ਼ਨ ਲੜਾਂਗੇ, ਪੂਰਾ ਜ਼ੋਰ ਲਾ ਕੇ ਇਲੈਕਸ਼ਨ ਜਿਹੜੀ ਹੈ ਜਿੱਤ ਪ੍ਰਾਪਤ ਕਰਾਂਗੇ।
ਚੀਮਾ ਸਾਹਿਬ, ਇੱਕ ਕਲੈਕਟਰ ਰੇਟ ਜਿਹੜੇ ਵਧਾਉਣ ਦੀ ਉਹ ਹੈਗੀ ਹੈ, ਟੀਚਾ ਕੀ ਰੱਖਿਆ ਗਿਆ ਹੈਗਾ ਤੇ ਮੇਨ ਜਿਹੜੀ ਪ੍ਰਿੰਸੀਪਲ ਸਿਟੀਜ਼ ਨੇ ਉਹਨਾਂ ਦੇ ਉੱਪਰ ਜਲਦੀ ਇੰਪਲੀਮੈਂਟ ਹੋਊਗਾ ਪਟਿਆਲਾ ਦੇ ਵਿੱਚ?
ਦੇਖੋ, ਬਿਲਕੁਲ ਜਿਹੜਾ ਐਕਚੁਅਲ ਰੇਟ ਆ ਮਾਰਕੀਟ ਦੇ ਅੰਦਰ, ਜਿਹੜਾ ਐਕਚੁਅਲ ਰੇਟ ਆ, ਉਹਦੇ ਨਾਲੋਂ ਕਲੈਕਟਰ ਰੇਟਾਂ ਦਾ ਬਹੁਤ ਜ਼ਿਆਦਾ ਫਰਕ ਆ। ਸੋ ਨਾ ਕਿਤੇ ਨਾ ਕਿਤੇ ਕਾਲਾ ਬਾਜ਼ਾਰੀ ਜਿਹੜੀ ਆ ਉਹ ਜ਼ੋਰਾਂ 'ਤੇ ਸੀ ਔਰ ਸਰਕਾਰ ਨੇ ਫੈਸਲਾ ਕੀਤਾ ਕਿ ਕਾਲਾ ਬਾਜ਼ਾਰੀ ਖਤਮ ਕਰਾਂਗੇ ਔਰ ਰੇਟ ਜਿਹੜੇ ਨੇ ਉਹ ਬਿਲਕੁਲ ਵਧਣਗੇ। ਕਲੈਕਟਰ ਰੇਟ ਵੀ ਅਸੀਂ ਵਧਾ ਰਹੇ ਹਾਂਗੇ ਤਾਂ ਕਿ ਮੈਂ ਸਮਝਦਾ ਇਹ ਜਿਹੜਾ 2 ਨੰਬਰ ਦੇ ਕਿਤੇ ਕੰਮ ਹੁੰਦੇ ਸੀ ਉਹ ਸਾਰੇ ਬੰਦ ਹੋਣ ਔਰ ਸਾਰੇ ਵਿਅਕਤੀ ਜਿਹੜਾ ਉਹ ਇਮਾਨਦਾਰੀ ਨਾਲ ਆਪਣੀ ਸੇਲ ਪਰਚੇਜ਼ ਕਰ ਸਕਣ।
ਆਖਰੀ ਸਵਾਲ ਹੈ ਜੀ, ਜਿਹੜੇ ਖਿਡਾਰੀ ਜਿੱਤ ਗਏ ਨੇ, ਚਾਹੇ ਆਪਣੇ ਹਾਕੀ ਵਾਲੇ ਹੋਣ ਜਾਂ ਹੁਣ ਮਨੂ ਭਾਕਰ ਨੇ ਸੀਐਮ ਸਾਹਿਬ ਨੇ।
ਸਾਰੇ ਜਿੰਨਾ ਵੀ ਖਿਡਾਰੀਆਂ ਨੇ ਓਲੰਪਿਕਸ ਦੇ ਅੰਦਰ ਭਾਗ ਲਿਆ, ਸਾਰੇ ਖਿਡਾਰੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਸਾਰਿਆਂ ਨੇ ਬੜੀ ਅੱਛੀ ਖੇਡ ਦਾ ਮੁਜ਼ਾਹਰਾ ਕੀਤਾ ਗਾ ਔਰ ਮੈਂ ਸਮਝਦਾ ਗਾ ਦੇਸ਼ ਲਈ ਖੇਡੇ ਨੇ, ਦੇਸ਼ ਦੀ ਆਨ ਬਾਨ ਸ਼ਾਨ ਲਈ ਖੇਡੇ ਨੇਗੇ। ਸੋ ਆਉਣ ਵਾਲੇ ਸਮੇਂ 'ਚ ਸਾਡੇ ਖਿਡਾਰੀ ਜਿਹੜਾ ਹੋਰ ਵੀ ਹਿੱਸਾ ਲੈਣਗੇ, ਹੋਰ ਵੀ ਵੱਧ ਚੜ੍ਹ ਕੇ ਅੱਗੇ ਖੇਡਣਗੇ, ਕਿਉਂਕਿ Punjab ਦੇ ਲਗਭਗ 10 ਖਿਡਾਰੀ ਹਾਕੀ 'ਚ ਖੇਡੇ ਸੀਗੇ ਔਰ ਉਹਨਾਂ ਸਾਰੇ ਖਿਡਾਰੀਆਂ ਨੂੰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਨੇ 1 ਕਰੋੜ ਰੁਪਏ ਸਨਮਾਨ ਰਾਸ਼ੀ ਦੇਣ ਦਾ ਫੈਸਲਾ ਕੀਤਾ ਗਾ। ਸੋ ਇਹਦੇ ਨਾਲ ਸਾਡੀ ਜਿਹੜੇ ਹੋਰ ਆਉਣ ਵਾਲੀ ਪੀੜ੍ਹੀ ਦੇ ਬੱਚੇ ਨੇਗੇ ਉਹ ਹੋਰ ਵੀ ਉਤਸ਼ਾਹ ਦੇ ਨਾਲ ਖੇਡਾਂ 'ਚ ਭਾਗ ਲੈਣਗੇ।
ਠੀਕ
ਸਰ, ਮਾਲਵਾ ਨਹਿਰ ਤੋਂ ਬਾਅਦ ਦਸ਼ਮੇਸ਼ ਨਹਿਰ ਦੀ ਤਿਆਰੀ ਕੀਤੀ ਜਾ ਰਹੀ ਹੈ ਮੰਗੀ।
ਬਿਲਕੁਲ, ਨਹਿਰ ਜਿਹੜੀ ਆ ਆਨਰੇਬਲ ਸੀਐਮ ਸਾਹਿਬ ਦਾ ਸੁਪਨਾ ਗਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ ਗਾ, ਬੜੀ ਜਲਦੀ ਆ ਉਸ ਨਹਿਰ ਦੀ ਉਸਾਰੀ ਜਿਹੜੀ ਆ ਉਹ ਸ਼ੁਰੂ ਹੋਊਗੀ।
ਠੀਕ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।